ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel ਤੇ। ਅੱਜ ਅਸੀਂ ਇੱਕ ਐਸੀ tune ਕਰਾਂਗੇ ਜੀ, ਇੱਕ ਐਸੀ ਧੁਨ ਵਜਾਵਾਂਗੇ, ਸਿਖਾਵਾਂਗੇ ਆਪ ਜੀ ਨੂੰ, ਜਿਸ ਨੂੰ ਸਿੱਖ ਕੇ ਤੁਸੀਂ ਕੋਈ ਵੀ ਸ਼ਬਦ ਉਸ tune ਤੇ ਲਗਾ ਸਕਦੇ ਹੋ ਜੀ। ਕਿਸੇ ਵੀ ਖੁਸ਼ੀ ਦੇ ਮੌਕੇ ਤੇ, ਕਿਸੇ ਦੇ ਭੋਗ ਦੇ ਸਮਾਗਮ ਤੇ, ਕਿਸੇ ਵੀ ਗੁਰਪੁਰਬ ਤੇ, ਕਿਸੇ ਵੀ ਮੌਕੇ ਤੇ ਤੁਸੀਂ ਉਸ ਸ਼ਬਦ ਨੂੰ ਇਸ tune ਤੇ ਲਗਾ ਕੇ ਪੜ੍ਹ ਸਕਦੇ ਹੋ ਜੀ। ਆਓ ਜੀ, ਆਪਾਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਮੇਰੀ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ। ਜਿਹੜਾ ਮੇਨ ਸ਼ਬਦ ਹੈ ਜੀ, ਉਹ ਮੈਂ ਤੁਹਾਨੂੰ ਵਜਾ ਕੇ ਦਿਖਾਵਾਂਗੀ, ਉਹ ਤੁਹਾਨੂੰ ਪੂਰਾ ਗਾ ਕੇ ਸੁਣਾਵਾਂਗੇ। ਬਾਕੀਆਂ ਦੇ ਸਥਾਈ ਅੰਤਰੇ ਤੁਹਾਨੂੰ ਸੁਣਾਵਾਂਗੇ। ਘੱਟੋ ਘੱਟ ਆਪਾਂ 10 ਸ਼ਬਦ ਕਰਾਂਗੇ ਜੀ ਇਸ tune ਤੇ। ਇਸ ਵਿੱਚ ਰੇ, ਰੇ, ਗਾ, ਗਾ, ਧਾ, ਨੀ, ਗਾ, ਧਾ, ਨੀ, ਇਹ ਕੋਮਲ ਲੱਗਦੇ ਨੇ ਜੀ ਸਵਰ। ਇਹ ਰਾਗ ਦਰਬਾਰੀ ਨੂੰ ਟੱਚ ਕਰਦੀ tune ਹੈ ਜੀ। ਜਿਹੜੇ ਰਾਗਾਂ ਬਾਰੇ ਜਾਣਦੇ ਨੇ ਉਹਨਾਂ ਨੂੰ ਪਤਾ ਹੈ ਜੀ। ਆਓ ਜੀ, ਆਪਾਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਮੇਰੀਆਂ ਭੈਣਾਂ ਦੇ ਸਕੇਲ ਤੋਂ ਕਰਾਂਗੇ। ਧਿਆਨ ਨਾਲ ਵੇਖਿਓ ਜੀ ਵੀਡੀਓ ਨੂੰ।
ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮੀ ਅਪਾਰਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮੀ ਅਪਾਰਾ। ਜਾਂ ਪਾਇਆ ਅਗਮੀ ਅਪਾਰਾ। ਜਾਂ ਪਾਇਆ ਅਗਮੀ ਅਪਾਰਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮੀ ਅਪਾਰਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੇ ਨਾਮ ਅਧਾਰਾ, ਮਿਲੇ ਨਾਮ ਅਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸਾਚ ਤੇਰੀ ਸਮਗਰੀ, ਸਾਚ ਤੇਰਾ ਦਰਬਾਰਾ।
ਸੱਚ ਤੇਰਾ ਦਰਬਾਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮੀ ਅਪਾਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮੀ ਅਪਾਰਾ। ਸੱਚ ਤੇਰੇ ਖਜ਼ਾਨਿਆਂ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਣੀ ਤੇਰਿਆਂ ਸੇਵਕਾਂ, ਜਿਨ ਹਰਿ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮੀ ਅਪਾਰਾ। ਜਾਂ ਪਾਇਆ ਅਗਮ ਅਪਾਰਾ। ਜਾਂ ਪਾਇਆ ਅਗਮ ਅਪਾਰਾ।
ਹਾਂਜੀ, ਇਹ ਸ਼ਬਦ ਮੇਨ ਸੀਗਾ ਜਿਹੜਾ ਆਪਾਂ ਨੇ tune ਵਜਾਈ ਹੈ। ਤੇ ਆਓ ਜੀ, ਇੱਕ ਵਾਰੀ ਮੇਰੀ ਭੈਣਾਂ ਦੇ ਸਕੇਲ ਤੋਂ ਦੇਖ ਲੈਂਦੇ ਹਾਂ। ਉਸ ਤੋਂ ਬਾਅਦ ਇਹਨਾਂ ਉੱਤੇ ਹੋਰ ਕਿਹੜੇ ਕਿਹੜੇ ਸ਼ਬਦ ਲੱਗ ਸਕਦੇ ਆ, ਉਹ ਦੱਸਾਂਗੇ ਤੁਹਾਨੂੰ। ਆ ਦੇਖੋ ਜੀ, ਮੇਰੀ ਭੈਣਾਂ ਦੇ ਸਕੇਲ ਤੋਂ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ, ਧਿਆਨ ਨਾਲ ਵੇਖਿਓ।
ਸਭੇ ਇੱਛਾ।
ਗਾ ਕੋਮਲ, ਧਾ ਕੋਮਲ ਤੇ ਨੀ ਕੋਮਲ, ਧਿਆਨ ਨਾਲ ਵੇਖਿਓ।
ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮੀ ਅਪਾਰਾ। ਜਾਂ ਪਾਇਆ ਅਗਮੀ ਅਪਾਰਾ। ਜਾਂ ਪਾਇਆ ਅਗਮੀ ਅਪਾਰਾ।
ਅੱਗੇ ਅੰਤਰਾ ਦੇਖੋ।
ਗੁਰੂ ਨਾਨਕ ਮਿਲਿਆ ਪਾਰ ਬ੍ਰਹਮੇ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮੇ, ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ, ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰਾ।
ਹਾਂਜੀ, ਬੀਬੀਆਂ ਨੂੰ ਜੇ ਇਹ ਸਕੇਲ ਜੀ ਸ਼ਾਰਪ ਤੁਹਾਨੂੰ ਜ਼ਿਆਦਾ ਨੀਵਾਂ ਲੱਗਦਾ ਹੈ ਤਾਂ ਤੁਸੀਂ ਏ ਸ਼ਾਰਪ ਨੂੰ ਸਾ ਬਣਾ ਕੇ ਵੀ ਕਰ ਸਕਦੇ ਹੋ ਸ਼ਬਦ ਇਹ। ਆਓ ਜੀ, ਆਪਾਂ ਹੁਣ ਦੇਖਦੇ ਹਾਂ ਜਿਹੜੇ ਜਿਹੜੇ ਇਹਨਾਂ ਵਿੱਚ ਸ਼ਬਦ ਲੱਗਣੇ ਨੇ। ਤੁਹਾਨੂੰ ਸਥਾਈ ਤੇ ਅੰਤਰਾ ਕਰਕੇ ਦਿਖਾਵਾਂਗੇ ਜੀ, ਧਿਆਨ ਨਾਲ ਵੇਖਿਓ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ, ਜੋ ਅਨਹੋਨੀ ਹੋਏ, ਜੋ ਅਨਹੋਨੀ ਹੋਏ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ।
ਨੈਕਸਟ।
ਹਮ ਪੀਖਕ ਭਿਖਾਰੀ ਤੇਰੇ, ਤੂੰ ਨਿਜ ਪਤਿ ਹੈ ਦਾਤਾ, ਤੂੰ ਨਿਜ ਪਤਿ ਹੈ ਦਾਤਾ। ਹਮ ਪੀਖਕ ਭਿਖਾਰੀ ਤੇਰੇ, ਤੂੰ ਨਿਜ ਪਤਿ ਹੈ ਦਾਤਾ। ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹਮ ਪੇਖਕ ਭੇਖਾਰੀ ਤੇਰੇ, ਤੂੰ ਨਿਜ ਪਥ ਹੈ ਦਾਤਾ।
ਨੈਕਸਟ ਦੇਖਿਓ।
ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ, ਬਸੋ ਮੇਰੇ ਮਨ ਮਾਹੀ, ਬਸੋ ਮੇਰੇ ਮਨ ਮਾਹੀ। ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ। ਚਰਨ ਕਮਲ ਹਿਰਦੇ ਮਾਹੀ ਸਮਾਏ, ਚਰਨ ਕਮਲ ਹਿਰਦੇ ਮਾਹੀ ਸਮਾਏ, ਤੈ ਭਰਮੇ ਅੰਧੇਰਾ ਨਾਹੀ। ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ।
ਨੈਕਸਟ ਦੇਖੋ ਜੀ।
ਗੁਰ ਪੂਰੈ ਮੇਰੀ ਰਾਖ ਲਈ, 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 ਗੁਰ ਪੂਰੈ ਮੇਰੀ ਰਾਖ ਲਈ।
ਇਹਦੇ ਵਿੱਚ ਤੁਸੀਂ ਸਥਾਈ ਜੋੜ ਵੀ ਕਰ ਸਕਦੇ ਹੋ, ਦੇਖੋ।
ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਨਿਵਰੀ ਦੂਤੀ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪੇ, ਗੁਰ ਪੂਰੇ ਕਾ ਜਪਿਆ ਜਾਪੇ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਨੈਕਸਟ ਦੇਖੋ ਜੀ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਨੈਕਸਟ ਦੇਖੋ ਜੀ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨੈਕਸਟ ਦੇਖੋ ਜੀ। ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾਨੈ, ਏਕ ਬਿਨਾ ਮਨ ਨੈਕ ਨਾਨੈ, ਏਕ ਬਿਨਾ ਮਨ ਨੈਕ ਨਾਨੈ। ਜਾਗਤ ਜੋਤ ਜਪੈ ਨਿਸ ਬਾਸੁਰੇ, ਏਕ ਬਿਨਾ ਮਨ ਨੈਕ ਨਾਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਰਤ ਗੋਰ ਮੜੀ ਮਠ ਭੂਲ ਨਾ ਮਾਨ, ਰਤ ਗੋਰ ਮੜੀ ਮਠ ਭੂਲ ਨਾ ਮਾਨ ਜੀ। ਜਾਗਤ ਜੋਤ ਜਪੈ ਨਿਸ ਬਾਸੁਰੇ, ਏਕ ਬਿਨਾ ਮਨ ਨੈਕ ਨਾਨੈ।
ਨੈਕਸਟ ਦੇਖੋ ਜੀ।
ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰੀ, ਆਪਣੀ ਕਿਰਪਾ ਧਾਰੀ, ਆਪਣੀ ਕਿਰਪਾ ਧਾਰੀ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰੀ। ਜੇਤ ਦੁਆਰੇ ਊਬਰੈ ਤੇਤ ਲੇਹੁ ਉਬਾਰੀ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰੀ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰੀ।
ਨੈਕਸਟ ਦੇਖੋ ਜੀ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣੀ ਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣੀ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸੁਣ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਡਿਆਈ, ਸਰਬ ਕਲਾ ਵਡਿਆਈ, ਸਰਬ ਕਲਾ ਵਡਿਆਈ।
ਹਾਂਜੀ, ਇੱਦਾਂ 10 ਦੇ 10 ਸ਼ਬਦ, ਹੋਰ ਵੀ ਇਸ ਵਿੱਚ ਸ਼ਬਦ ਲੱਗ ਸਕਦੇ ਨੇ। ਜਿਹੜੇ ਕੀਰਤਨ ਜਾਣਦੇ ਨੇ, ਜਿਹੜੇ ਪਹਿਲਾਂ ਕੀਰਤਨ ਕਰ ਲੈਂਦੇ ਨੇ ਜੀ, ਉਹਨਾਂ ਨੂੰ ਪਤਾ ਹੈ। ਇਸੇ tune ਤੇ ਤੁਸੀਂ ਹੋਰ ਵੀ ਸ਼ਬਦ ਲਗਾ ਸਕਦੇ ਹੋ। ਜ਼ਿਆਦਾ ਸ਼ਬਦ ਇਸ ਕਰਕੇ ਨਹੀਂ ਦੱਸੇ ਗਏ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਤੇ ਆਪ ਜੀ ਨੂੰ 10 ਸ਼ਬਦ ਕਰਕੇ ਦਿਖਾ ਦਿੱਤੇ। ਜਿਹੜਾ ਵੀ ਆਪ ਜੀ ਨੂੰ ਪਸੰਦ ਹੋਵੇ ਉਹ ਆਪ ਜੀ ਕਰ ਸਕਦੇ ਹੋ ਜੀ, ਜਾਂ ਸਾਰੇ ਹੀ ਸ਼ਬਦ ਵੀ ਕਰ ਸਕਦੇ ਹੋ। ਬਾਕੀ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਜੀ, ਜ਼ਰੂਰ ਲਾਈਕ ਕਰਿਓ ਜੀ, ਸ਼ੇਅਰ ਸਾਰੇ ਦੋਸਤਾਂ ਮਿੱਤਰਾਂ ਵਿੱਚ ਕਰ ਦਿਆ ਕਰੋ ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।